Waheguru ji. ਕਰੋ ਬੰਦਨ ਅਨਿਕ ਵਾਰ, ਸ਼ਰਨ ਪਰੋ ਹਰਿ ਰਾਏ। ਭਰਮ ਕਟੀਐ ਨਾਨਕ ਸਾਧ ਸੰਗ, ਦੁਤੀਆ ਭਉ ਮਿਟਾਏ। ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। Sant ਸਹਾਈ ਜੀਉ ਕੇ ਭਵ ਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਜੀਵ ਬਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜਿਆ ਆਪ ਰੱਬ ਨੇ। ਜੀਵ ਬਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਸਾਧੂ ਭੇਜੇ ਜੀ ਆਪ ਰੱਬ ਨੇ, ਸਾਧੂ ਭੇਜੇ ਜੀ ਆਪ ਰੱਬ ਨੇ। ਜੀਵ ਬਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਜੀਵ ਬਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ।
Sant ਸਹਾਈ ਜੀ ਕੇ ਭਵ ਜਲ ਤਰਨ, ਸਭ ਤੇ ਉੱਚੇ ਜਾਣੀਐ ਪਿਆਰ। ਜਿੱਥੇ ਵੈਸਣ ਸਾਧ ਜਨ ਉਹ ਥਾਨ ਸੁਹੰਦਾ, ਉਹ ਸੇਵਨ ਸਮਰਥ ਆਪਣਾ। ਉਹ ਸੇਵਨ ਸਮਰਥ ਆਪਣਾ, ਵਿਣਸੈ ਸਭ ਮੰਦਾ। ਪਤਿਤ ਉਧਾਰਨ ਪਾਰ ਬ੍ਰਹਮ। ਪਤਿਤ ਉਧਾਰਨ ਪਾਰ ਬ੍ਰਹਮ, Sant ਵੇਦ ਕਹਾਂਦਾ, ਭਗਤ ਵਛਲ ਤੇਰਾ ਬਿਰਦ ਹੈ। ਭਗਤ ਵਛਲ ਤੇਰਾ ਬਿਰਦ ਹੈ, ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ। ਪਰਮ ਸਤਿਕਾਰਯੋਗ Guru ਰੂਪ Guru Khalsa ਸਾਧ ਸੰਗਤ ਜੀ, ਵਡਭਾਗੇ ਹੋ ਸਤਿਗੁਰੂ Sahib ਸ੍ਰੀ Guru Granth Sahib ਮਹਾਰਾਜ ਜੀਆਂ ਦੇ ਚਰਨਾਂ 'ਚ ਪਹੁੰਚੇ ਹੋ। ਸਤਿਗੁਰੂ Guru ਨਾਨਕ ਦੇਵ ਮਹਾਰਾਜ ਨਵਾਂ ਖੰਡਾਂ ਨੂੰ ਤਾਰਿਆ, ਜਿੱਥੇ ਚਰਨ ਪਾਏ ਪਵਿੱਤਰ ਕਰ ਦਿੱਤੀ ਧਰਤੀ, ਪੂਜਣ ਯੋਗ ਬਣਾ ਦਿੱਤੀ। ਆਓ ਸਾਂਝੇ ਰਹਿਬਰ ਸਤਿਗੁਰੂ Guru ਨਾਨਕ ਦੇਵ ਮਹਾਰਾਜ, ਦਸੇ Guru ਸਾਹਿਬਾਨ, ਧੰਨ Guru Granth Sahib ਮਹਾਰਾਜ, ਜਦੋਂ ਤੱਕ ਦੁਨੀਆ ਰਹੂ ਸਦਾ ਹੀ ਜਗ ਦੀ ਜੋਗ ਦੇ ਲੜ ਲਾਇਆ ਸਤਿਗੁਰੂ ਨੇ।
ਆਓ ਸਤਿਗੁਰੂ ਦੇ ਪਿਆਰੇ ਭਾਈ ਜੀਤੇ ਰੰਧਾਵੇ ਨਾਲ ਸਤਿਗੁਰੂ ਦੇ ਬਚਨ ਹੋਏ, ਭਾਈ ਜੀਤਿਆ ਚੁਰਾਸੀ ਜਾਮੇ ਅਸੀਂ ਸਤਯੁਗ ਵਿੱਚ ਧਾਰਨ ਕੀਤੇ, ਚੁਰਾਸੀ ਜਾਮੇ ਤ੍ਰੇਤੇ ਅੰਦਰ, ਚੁਰਾਸੀ ਜਾਮੇ ਦੁਆਪਰ ਚ ਧਾਰਨ ਕੀਤੇ, ਆਇਆ ਕਲਯੁਗ। ਭਾਈ ਜੀਤਿਆ ਕਹਿੰਦੇ ਅਸੀਂ ਦਸ ਜਾਮੇ ਪ੍ਰਗਟ ਰੂਪ ਹੋ ਕੇ ਵਰਤਾਂਗੇ, ਬਾਕੀ ਦੇ ਜਾਮੇ ਅਸੀਂ ਸੰਤਾਂ ਭਗਤਾਂ ਦੇ ਰੂਪ ਅੰਦਰ ਆਵਾਂਗੇ, ਪਰ ਆਪਣਾ ਆਪ ਨਹੀਂ ਜਣਾਵਾਂਗੇ। ਆਓ ਧੰਨ Sant ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਸੰਗਤ ਮਹਾਂਪੁਰਖਾਂ ਨੂੰ ਸਾਡੇ ਸਤਿਕਾਰਯੋਗ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਦੀ ਯਾਦ ਅੰਦਰ ਆਪਾਂ ਬੈਠੇ ਹਾਂ ਸਤਿਗੁਰੂ ਦੇ ਚਰਨਾਂ ਅੰਦਰ, ਜਿਹਨਾਂ ਸਾਰੀ ਉਮਰ ਪ੍ਰਚਾਰ ਗੁਰਸਿੱਖੀ ਦਾ ਪ੍ਰਚਾਰ ਇਹਨਾਂ ਕੀਤਾ, ਸਾਧ ਸੰਗਤ ਦਿਨ ਰਾਤ ਕਰਕੇ, ਨਾ ਖਾਣ ਦਾ, ਨਾ ਪੀਣ ਦਾ, ਨਾ ਪਹਿਨਣ ਦਾ, ਸਾਰੇ ਸੰਸਾਰ ਅੰਦਰ, ਸਾਰੇ ਦੇਸਾਂ ਪ੍ਰਦੇਸਾਂ ਦੇ ਵਿੱਚ Kirtan ਦੀਆਂ ਝੜੀਆਂ ਲਾਈਆਂ। ਕਿਉਂ ਇਹ ਸੰਪਰਦਾ ਚੱਲੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ, ਭਾਈ ਦਇਆ Singh ਪੰਜਾਂ ਪਿਆਰਿਆਂ ਦੇ ਮੁਖੀ, ਇਸ ਸੰਪਰਦਾ ਦੇ ਅੰਦਰ ਬੇਅੰਤ ਬ੍ਰਹਮ ਗਿਆਨੀ ਮਹਾਂਪੁਰਖ waheguru ਰੂਪ ਪਰਮੇਸ਼ਰ ਸਰੂਪ ਹੋਏ। ਆਓ ਉਸੇ ਲੜੀ ਦੇ ਵਿੱਚੋਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਸੰਗਤ ਮਹਾਂਪੁਰਖਾਂ ਨੇ ਕੀਤੀ, ਐਸੀ ਦਾਤ ਪ੍ਰਾਪਤ ਹੋਈ। ਕਲਯੁਗ ਮੈਂ Kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਦੇਸਾਂ ਪ੍ਰਦੇਸਾਂ 'ਚ ਐਸੀਆਂ ਝੜੀਆਂ ਲਾਈਆਂ ਜਿਵੇਂ Sant ਮਹਾਰਾਜ ਨੇ, ਐਸਾ Kirtan ਕਰ ਮਨ ਮੇਰੇ। ਕਿਹੜੀ ਕਿਹੜੀ ਉਪਮਾ ਕਰੀਏ, ਕਿਉਂ ਮਹਾਂਪੁਰਖ waheguru ਪਰਮੇਸ਼ਰ ਦੇ ਭੇਜੇ ਹੋਏ ਆਪ ਸੱਚਖੰਡ ਦਰਗਾਹ ਤੋਂ ਆਉਂਦੇ ਨੇ, ਡਿਊਟੀਆਂ ਲੱਗ ਕੇ ਆਉਂਦੀਆਂ ਨੇ ਸਾਧ ਸੰਗਤ। ਸੱਤ ਦਾ, ਸੰਤੋਖ ਦਾ, ਦਇਆ ਦਾ, ਧਰਮ ਦਾ ਖਜ਼ਾਨਾ ਲੈ ਕੇ ਆਉਂਦੇ ਨੇ, ਵਰਤਾਉਂਦੇ ਨੇ ਸੰਸਾਰ ਦੇ ਅੰਦਰ ਵਿਛੜੇ ਹੋਏ ਜੀਵਾਂ ਨੂੰ waheguru ਪਰਮੇਸ਼ਰ ਦੇ ਨਾਲ ਮੇਲਦੇ ਨੇ, ਜੋੜਦੇ ਨੇ।
ਐਸਾ ਹੀ ਵਰਤਾਰਾ Guru ਨਾਨਕ ਦੇਵ ਮਹਾਰਾਜ ਨੇ ਵਰਤਾਇਆ। ਚੌਹਾਂ ਯੁੱਗਾਂ ਦੇ ਵਿਛੜਿਆਂ ਹੋਇਆਂ ਨੂੰ ਮੇਲਿਆ, ਟੋਲ ਟੋਲ ਕੇ ਮੇਲੇ। ਸਾਧ ਸੰਗਤ, ਚੋਰਾਂ ਨੂੰ ਵੀ ਸਾਧੂ ਬਣਾ ਦਿੱਤਾ, ਠੱਗਾਂ ਨੂੰ ਵੀ ਸਾਧੂ ਬਣਾ ਦਿੱਤਾ, ਰਾਖਸ਼ਾਂ ਨੂੰ ਵੀ ਸਾਧੂ ਬਣਾ ਦਿੱਤਾ, ਪੂਜਣ ਯੋਗ ਬਣਾ ਦਿੱਤਾ। ਜਿਵੇਂ ਜੋੜ ਮੇਲਾ ਸ੍ਰੀ ਗੋਇੰਦਵਾਲ Sahib ਦੀ ਪਵਿੱਤਰ ਧਰਤੀ ਤੇ ਧੰਨ Guru ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਬਵੰਜਾ ਬੀਬੀਆਂ ਬਾਈ ਗੁਰਸਿੱਖ ਕਿਰਪਾ ਕਰਕੇ ਦੇਸਾਂ ਪ੍ਰਦੇਸਾਂ ਦੇ ਵਿੱਚ ਭੇਜੇ ਪ੍ਰਚਾਰ ਦੇ ਵਾਸਤੇ, Sikhi ਦੇ ਫੈਲਾਅ ਦੇ ਵਾਸਤੇ। ਸਾਧ ਸੰਗਤ, ਕਿਉਂ ਹੋਰ ਕੋਈ ਆਉਣ ਨੂੰ ਤਿਆਰ ਨਹੀਂ ਹੋਇਆ ਕਲਯੁਗ ਦੇ ਵਿੱਚ। waheguru ਪਰਮੇਸ਼ਰ ਆਪ ਹੀ ਦੇਹ ਧਾਰ ਕੇ Guru ਨਾਨਕ ਦੇ ਰੂਪ ਅੰਦਰ ਸੰਸਾਰ ਤੇ ਆਇਆ। ਸਾਧ ਸੰਗਤ, ਐਸਾ ਕਿਰਪਾ ਕੀਤੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ, ਐਸਾ ਬੀਜ ਬੀਜੇ ਬੀਜਿਆ, ਅੱਜ ਨਵਾਂ ਖੰਡਾਂ ਦੇ ਵਿੱਚ ਪ੍ਰਫੁੱਲਤ ਹੋ ਰਿਹਾ ਹੈ। ਉਹੀ ਬੀਜ Sant ਮਹਾਰਾਜ Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉਪਰੰਤ ਕਿੰਨੇ ਹੀ ਜਥੇ ਰਾੜਾ Sahib ਸਾਧ ਸੰਗਤ ਮਹਾਂਪੁਰਖਾਂ ਨੇ ਕਿੰਨਿਆਂ ਨੂੰ ਸਿੱਖ ਬਣਾਇਆ, ਕਿੰਨਿਆਂ ਨੂੰ ਸਾਧੂ ਬਣਾਇਆ, ਕਿੰਨਿਆਂ ਨੂੰ ਪ੍ਰਚਾਰਕ ਬਣਾਇਆ, ਕੋਈ ਗਿਣਤੀ ਨਹੀਂ। ਜਿਵੇਂ Guru ਨਾਨਕ ਦੇਵ ਮਹਾਰਾਜ ਨੇ ਕਿਰਪਾ ਕੀਤੀ, ਐਸੀ ਉਹ ਕਿਰਪਾ Sant ਬਾਬਾ ਈਸ਼ਰ ਸਿੰਘ ਮਹਾਰਾਜ ਇਹਨਾਂ ਦੀ ਵਡਿਆਈ ਮਹਾਂਪੁਰਖ ਹਰ ਇੱਕ ਦੀਵਾਨ ਦੇ ਅੰਦਰ ਕਰਦੇ ਤੇ ਕਿਉਂ waheguru ਪਰਮੇਸ਼ਰ ਉਹ Guru ਨਾਨਕ ਦਾ ਰੂਪ ਸਮਝਦੇ ਤੇ ਉਹਨਾਂ ਨੂੰ, ਐ ਵੀ Guru ਨਾਨਕ ਤੇ ਸਾਧ ਸੰਗਤ। ਆਓ ਇਹਦੇ ਵਿੱਚ ਕੋਈ ਭੇਦ ਨਹੀਂ। ਜਿਹੜੇ waheguru ਜਾਪੇ waheguru ਰੂਪ ਹੋ ਗਏ, ਉਹ ਵੀ waheguru ਰੂਪ ਹੋ ਗਏ। ਮਹਾਂਪੁਰਖ ਹੁਣ ਸਾਰੀ ਉਮਰ ਸਾਡੇ ਵਾਸਤੇ ਕਮਾਈਆਂ ਕੀਤੀਆਂ ਨੇ, ਬੀਜ ਬੀਜ ਗਏ, ਆਓ ਸਿੱਖਿਆ ਦੇ ਕੇ ਗਏ ਨੇ, ਰਹਿਣੀ ਬਹਿਣੀ ਸਹਿਣੀ ਕਹਿਣੀ। ਆਓ ਗੁਰਸਿੱਖੀ ਦੇ ਮੁਤਾਬਕ ਮਹਾਂਪੁਰਖਾਂ ਨੇ ਬੇਅੰਤ ਕਿਰਪਾ ਕੀਤੀ ਹੈ। ਇਹ ਸਥਾਨ ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਸਾਧੂ ਬੈਠ ਜਾਂਦਾ ਰੌਣਕਾਂ ਲੱਗ ਜਾਂਦੀਆਂ ਨੇ, ਜੰਗਲਾਂ 'ਚ ਮੰਗਲ ਲੱਗ ਜਾਂਦੇ ਨੇ। ਅੱਜ ਕਿਵੇਂ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਉਹ ਸੇਵਨ ਸਮਰਥ ਆਪਣਾ ਬਿਨਸੇ ਸਭ ਮੰਦਾ, ਪਤ ਤੇ ਉਧਾਰਨ ਪਾਰ ਬ੍ਰਹਮ Sant ਵੇਦ ਕਹੰਦਾ। ਜੋ ਸ਼ਰਣੀ ਆਵੇ Guru ਮਹਾਰਾਜ ਦੇ ਸ਼ਰਨ ਦੇ ਵਿੱਚ ਆਵੇ, ਕੋਈ ਸਾਧੂਆਂ ਦੀ ਸ਼ਰਨ ਦੇ ਵਿੱਚ ਆ ਜਾਵੇ, ਸਾਧ ਸੰਗਤ ਆਪਣੇ ਗਲ ਦੇ ਨਾਲ ਲਾਉਂਦੇ ਨੇ, ਉਹਦੇ ਔਗਣ ਨਹੀਂ ਦੇਖਦੇ। ਕਿਉਂ? ਸਾਧੂ ਔਗਣ ਗਰਾਹੀ ਨਹੀਂ ਹੁੰਦੇ। ਅਸੀਂ ਤਾਂ ਔਗਣ ਗਰਾਹੀ ਹਾਂ, ਅਸੀਂ ਤਾਂ ਔਗਣ ਦੇਖਦੇ ਹਾਂ, ਪਰ ਮਹਾਂਪੁਰਖ ਸਾਧ ਸੰਗਤ ਉਹ ਔਗਣ ਨਹੀਂ ਦੇਖਦੇ, ਉਹ ਗੁਣ ਦੇਖਦੇ ਨੇ। ਇੱਕ ਗੁਣ ਹੋਵੇ ਉਹਦੀ ਉਹ ਪਕੜ ਕਰਦੇ ਨੇ, ਉਹਦੀ ਉਹ ਕਦਰ ਕਰਦੇ ਨੇ। ਆਓ ਐਸੇ ਮਹਾਤਮਾ ਮਹਾਂਪੁਰਖ ਜਿਨ੍ਹਾਂ ਨੇ ਬੇਅੰਤ ਨੂੰ Guru ਕੇ ਜਹਾਜ਼ੇ Guru ਵਾਲੇ ਬਣਾਇਆ, ਕਿਸੇ ਦੇ ਸਾਧ ਸੰਗਤ ਪਾਪ ਪੁੰਨ ਨਹੀਂ ਦੇਖੇ, ਪਤਿਤ ਉਧਾਰਨ ਪਾਰ ਬ੍ਰਹਮ Sant ਵੇਦ ਕਹੰਦਾ। ਭਗਤ ਵਛਲ ਤੇਰਾ ਬਿਰਦ ਹੈ, ਜੋ ਆਉਂਦਾ ਉਹਨੂੰ ਆਪਣੇ ਗਲ ਦੇ ਨਾਲ ਲਾਉਂਦੇ ਨੇ। ਐਸਾ ਵਰਤਾਰਾ ਮਹਾਂਪੁਰਖਾਂ ਨੇ ਕਿੰਨਿਆਂ ਨੂੰ ਤਾਰਿਆ, ਕੋਈ ਗਿਣਤੀ ਨਹੀਂ। ਸਾਧ ਸੰਗਤ ਆਪਾਂ ਕੀ ਗਿਣਤੀ ਕਰੀਏ? ਆਓ Guru ਕਿਰਪਾ ਕਰੇ, ਸਾਨੂੰ ਵੀ ਐਸੀ ਮੱਤ ਬਖਸ਼ੇ, ਸਾਨੂੰ ਵੀ ਐਸੀ ਸੋਝੀ ਬਖਸ਼ੇ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੇ ਆਰਾਧਾਂ। ਇਹ ਵਾਹਿਗੁਰੂ ਸਾਨੂੰ ਵੀ ਐਸੀ ਮੱਤ ਦੇ ਦਿਓ ਗੁਰਮਤਿ ਦੀ, ਐਸੇ ਸਾਧੂਆਂ ਦਾ ਸੰਗ ਬਖਸ਼ਿਓ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਸਾਡੜੇ ਸੇਈ। ਹਉ ਢੁੰਢੇਂਦੀ ਜਗ ਸਬਾਇਆ ਜਨ ਨਾਨਕ ਬਿਰਲੇ ਕਈ ਬਿਰਲੇ ਬਿਰਲੇ ਸੰਸਾਰ ਤੇ ਐਸੇ ਮਹਾਂਪੁਰਖ ਸਾਡੇ ਜੀਵਾਂ ਦੇ ਭਲੇ ਵਾਸਤੇ ਆਉਂਦੇ ਨੇ। ਭਗਤ ਵਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ, ਨਾਨਕ ਜਾਚੈ ਏਕ ਨਾ ਮਨ ਤਨ ਪਾਮੰਦਾ। ਜਿਥੇ ਬੈਸਣ ਸਾਧ ਜਨ। ਵਾਹ ਸਾਧ ਸੰਗ ਹਾਜ਼ਰੀ ਭਰੀ ਹੈ, ਲੇਟ ਹੋ ਗਏ। ਇਹ ਉਧਰ ਸਮਾਗਮ ਗੋਬਿੰਦਵਾਲ Sahib ਮਹਾਂਪੁਰਖਾਂ ਨੇ ਉੱਤੇ ਘੁੰਮ ਲਾਏ ਨੇ, ਇਸ ਕਰਕੇ ਸਾਧ ਸੰਗਤ ਹਾਜ਼ਰੀ ਪ੍ਰਵਾਨ ਕਰਿਓ। ਸ਼੍ਰੀ ਮਾਨ Sant ਬਾਬਾ ਹਰਨੇਕ ਸਿੰਘ ਮਹਾਂਪੁਰਖ ਜਿਨ੍ਹਾਂ ਨੇ ਸਾਰੀ ਉਮਰ ਹਰ ਇੱਕ ਸਾਹ ਗੁਰਸਿੱਖੀ ਦੇ ਵਾਸਤੇ, ਸੇਵਾ ਦੇ ਵਾਸਤੇ, simran ਦੇ ਵਾਸਤੇ ਪੰਜਾਂ ਤਖਤਾਂ ਤੇ, ਸਾਰੇ ਗੁਰਧਾਮਾਂ ਤੇ ਵੀ ਸਾਰੇ ਸਾਧੂਆਂ ਦੇ ਨਾਲ ਮਹਾਂਪੁਰਖਾਂ ਦਾ ਪਿਆਰ, ਆਪ ਵੀ ਆਉਂਦੇ ਹੁੰਦੇ ਇੱਥੇ ਹਾਜ਼ਰੀ ਭਰਦੇ ਹੁੰਦੇ, ਮਹਾਂਪੁਰਖਾਂ ਦੇ ਨਾਲ ਪਿਆਰ ਸੀ ਸਾਧ ਸੰਗਤ।
ਉਹ ਮਹਾਨ ਸ਼ਹੀਦ ਬਾਬਾ ਜੋਰਾਵਰ Singh, ਬਾਬਾ ਫਤਿਹ Singh ਮਹਾਰਾਜ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ, ਮਹਾਨ ਸ਼ਹੀਦ ਸਿੱਖ ਕੌਮ ਦੇ, ਜਿਨ੍ਹਾਂ ਦਾ ਦੇਣ ਆਪਾਂ ਦੇ ਨਹੀਂ ਸਕਦੇ। ਇਸ ਵਾਸਤੇ ਮਹਾਂਪੁਰਖਾਂ ਨੇ ਉੱਤੇ ਪੜਾਅ ਬਣਾਇਆ ਭਾਈ, ਕਹਿੰਦੇ ਸਾਰਿਆਂ ਦਾ ਸਾਂਝਾ ਬਣਾਇਆ, ਸਾਰਿਆਂ ਦਾ ਸਾਂਝਾ ਬਣਾਇਆ, ਸਾਰੀਆਂ ਸੰਪਰਦਾਵਾਂ ਦਾ ਸਾਂਝਾ ਬਣਾਇਆ, ਸਾਰਿਆਂ ਨਾਲੇ ਰਲ ਮਿਲ ਕੇ ਮਹਾਂਪੁਰਖ ਹਰ ਇੱਕ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਧ ਸੰਗਤ ਹਾਜ਼ਰੀਆਂ ਭਰਦੇ ਨੇ। ਆਓ ਹਾਜ਼ਰੀ ਭਰੀਏ, ਬੇਅੰਤ ਭੁੱਲਾਂ ਵੀ ਆਉਣੀਆਂ ਬੋਲਦਿਆਂ ਕੋਲੋਂ, Guru ਮਹਾਰਾਜ Guru ਕੀ ਸੰਗਤ ਨੇ ਖਿਮਾ ਕਰ ਦੇਣੀ ਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।